ਮੈਂ ਅਸ਼ਵਨੀ ਕੁਮਾਰ ਸ਼ਰਮਾ, ਪ੍ਰਤਾਪ ਸਿੰਘ ਵਾਲੇ ਤੋਂ। ਮੈਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਔਰ ਸਾਡੀ ਜਿੱਤ ਪ੍ਰਾਪਤ ਹੋਈ ਆ। ਬਹੁਤ ਬਹੁਤ ਧੰਨਵਾਦ ਜੀ।
ਆ ਜਿਹੜੇ ਲੋਕਾਂ ਦੇ ਅਧੂਰੇ ਕੰਮ ਆ ਜੀ, ਸਾਰੇ ਪੂਰੇ ਕਰੋਗੇ ਜੀ ਹੁਣ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਹਾਂ, ਕੈੜੇ ਵਾਲੀ ਗਲੀ ਜ਼ਰੂਰ ਬਣਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਕਿ ਆ ਤੁਹਾਡੀ ਜਿੱਤ ਹੋਈ ਹੈ ਬਲਾਕ ਸੰਮਤੀ ਤੋਂ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮ ਮੈਂ ਸਭ ਤੋਂ ਪਹਿਲਾਂ ਹਾਈ ਕਮਾਂਡ ਸਾਹਿਬ, ਐਮਐਲਏ ਸਾਹਿਬ, ਸਰਪੰਚ ਸਾਹਿਬ, ਉਹਨਾਂ ਦਾ ਧੰਨਵਾਦ ਕਰਦੀ ਹਾਂ ਤੇ ਮੇਰੇ ਸਾਰੇ ਸਮੂਹ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਸਹਿਯੋਗ ਦੇ ਨਾਲ, ਜਿਨ੍ਹਾਂ ਦੇ ਮੈਂ ਵੱਧ ਤੋਂ ਵੱਧ ਲੀਡ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਹਨਾਂ ਸਾਰਿਆਂ ਦੇ ਸਹਿਯੋਗ ਕਰਕੇ ਹੀ ਮੈਂ ਅੱਜ ਤੁਹਾਡੇ ਵਿੱਚ ਜਿੱਤ ਦੀ ਲੀਡ ਦੇ ਵਿੱਚ ਹਾਸ- ਅ, ਕਾਮਯਾਬੀ ਪ੍ਰਾਪਤ ਕੀਤੀ ਹੈ। ਇਸ ਕਰਕੇ ਸਭ ਦਾ ਦਿਲੋਂ ਧੰਨਵਾਦ ਕਰਦੀ ਹਾਂ।
ਸੋਨੀਆ ਸ਼ਰਮਾ।
ਸੋ ਮੈਂ ਸਾਰਿਆਂ ਮੈਂ ਆਪਣੇ ਪਿੰਡ ਵਾਲਿਆਂ ਨੂੰ ਔਰ ਸਾਰੇ ਜਿੰਨੇ ਤੁਹਾਡੇ ਸਰੋਤੇ ਆ, ਅ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਹਾੜਾ ਹੈ ਔਰ ਮੇਰਾ ਛੋਟਾ ਭਾਈ ਹੈ ਔਰ ਇਹਨਾਂ ਦੇ ਧਰਮ ਪਤਨੀ ਸੁਮਨ ਬਾਲਾ ਜੀ ਨੂੰ ਇਥੋਂ ਹਾਈ ਕਮਾਂਡ ਨੇ ਟਿਕਟ, ਆਮ ਪਾਰਟੀ ਨੇ ਟਿਕਟ ਦਿੱਤੀ ਸੀ, ਜਿਨ੍ਹਾਂ ਨੇ ਟਿਕਟ ਦੇ ਕੇ ਬਾਅਦ ਅਸੀਂ ਜੋ ਪਿੰਡਾਂ ਦੇ ਵਿੱਚ ਸਾਡਾ ਆਮ ਅ, ਅ, ਸਾਨੂੰ ਤਿੰਨ ਵਾਰ ਸਾਡੇ ਪਿੰਡ ਨੇ ਆਸ਼ੀਰਵਾਦ ਦਿੱਤਾ, ਔਰ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਅਸੀਂ ਹਮੇਸ਼ਾ ਰੱਖਿਆ ਵੀ ਲੋਕਾਂ ਦੀ ਜੋ ਸਾਡੇ ਪਿੰਡ ਵਾਲੇ ਉਮੀਦਾਂ ਦੇ ਖਰਾ ਉਤਰ ਜਾਈਏ, ਉਹਨੂੰ ਮੁੱਖ ਰੱਖ ਕੇ ਸਾਡੇ ਤੇ ਬੱਚਿਆਂ ਵਾਂਗਰ ਸਾਡੀ ਛੋਟੀ ਬਾਈ ਅਸ਼ਵਨੀ ਦੇ ਵਾਈਫ ਨੇ, ਸਾਡੀ ਭਰਜਾਈ ਅੱਗੇ ਆਏ ਥੋੜਾ ਜਿਹਾ। ਸੋ ਅ, ਅੱਜ ਇਹਨਾਂ ਨੂੰ ਅਸੀਂ ਪਿੰਡ ਦੇ ਵਿੱਚ ਅ, ਜੋ ਉਮੀਦਵਾਰ ਅਨਾਉਂਸ ਕੀਤਾ ਸੀ, ਉਹ ਜਿੱਤ ਕੇ ਆਏ ਨੇ। ਔਰ ਮੈਂ ਪਿੰਡ ਵਾਲਿਆਂ ਨੂੰ ਇਸ ਨੂੰ ਵਿਸ਼ਵਾਸ ਦਵਾਉਣਾ, ਮੈਂ ਤੁਹਾਡਾ ਪਿੰਡ ਵਾਲਾ ਪ੍ਰਤਾਪ ਸਿੰਘ ਵਾਲਾ ਖਾਸ ਮੈਂ ਤੁਹਾਡਾ ਦੇਣਾ ਨਹੀਂ ਦੇ ਸਕਦਾ, ਤੁਹਾਡਾ ਹਮੇਸ਼ਾ ਰਿਣੀ ਰਹਾਂਗਾ। ਜਿਸ ਤਰ੍ਹਾਂ ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ, ਇਸ ਤਰ੍ਹਾਂ ਹੀ ਸਾਡੇ ਸੁਮਨ ਬਾਲਾ ਜੀ ਨੂੰ ਤੁਸੀਂ ਉਮੀਦਵਾਰ ਬਣਾਇਆ, ਅਸ਼ਵਨੀ ਨੂੰ ਅੱਜ ਆਸ਼ੀਰਵਾਦ ਦਿੱਤਾ ਔਰ ਤੁਹਾਡੀਆਂ ਉਮੀਦਾਂ ਦੇ ਖਰਾ ਉਤਰਾਂਗੇ, ਤੁਹਾਡਾ ਦੇਣਾ ਨਹੀਂ ਦੇ ਸਕਦੇ। ਔਰ ਤੁਹਾਡਾ ਕੋਟਨ ਕੋਟਨ ਵਾਰ ਮੈਂ ਆਪਣੇ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ ਔਰ ਆਪਣੇ ਹਾਈ ਕਮਾਨ ਦਾ, ਭਗਵੰਤ ਸਿੰਘ ਮਾਨ ਜੀ ਦਾ ਔਰ ਆਪਣੇ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਦਾ, ਜਿਨ੍ਹਾਂ ਨੇ ਟਿਕਟ ਦੇ ਕੇ ਸਾਨੂੰ ਨਵਾਜਿਆ, ਔਰ ਅਸੀਂ ਆਪਣੀ ਪਾਰਟੀ ਦੇ ਉਮੀਦਾਂ ਤੇ ਖਰਾ ਉਤਰਾਂਗੇ। ਇਹੀ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਧੀਆ ਵੋਟਾਂ ਪਾ ਕੇ ਤੇ ਜਿਤਾਇਆ ਹੈ ਤੇ ਸਾਡਾ ਬਹੁਤ ਮਾਣ ਰੱਖਿਆ।
ਅੱਜ ਕੀ ਲੋਕਾਂ ਨੂੰ ਕਹਿਣਾ ਚਾਹੀਦਾ? ਲੋਕਾਂ ਨੇ ਬਹੁਤ ਵੱਡਾ ਭਰੋਸਾ ਰੱਖ ਕੇ ਪਹਿਲਾਂ ਜਿਵੇਂ ਤੁਹਾਨੂੰ ਪੰਚਾਇਤਾਂ ਸਰਪੰਚ ਵੀ ਬਣਾਇਆ ਗਿਆ, ਅੱਜ ਬਲਾਕ ਸੰਮਤੀ ਤੁਹਾਡੀ ਆਮ ਆਦਮੀ ਪਾਰਟੀ ਤੋਂ।
ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਵੀ ਜਿਸ ਤਰ੍ਹਾਂ ਪਹਿਲੇ ਸਾਨੂੰ ਦੋ ਤਿੰਨ ਵਾਰ ਅਸੀਂ ਸਰਪੰਚ ਬਣੇ ਆ, ਸਾਨੂੰ ਸਾਰਿਆਂ ਨੇ ਬਹੁਤ ਹੀ ਸਾਡਾ ਸਾਥ ਦਿੱਤਾ ਤੇ ਹੁਣ ਅੱਗੇ ਵੀ ਅਸੀਂ ਜਿਵੇਂ ਪਿਛਲੇ ਕੰਮ ਕਰਵਾਏ ਸੀ ਤੇ ਹੁਣ ਅੱਗੇ ਵੀ ਹੁਣ ਸਾਡਾ ਬਲਾਕ ਸੰਮਤੀ ਵੀ ਆਪਣਾ ਹੋਇਆ ਤੇ ਅਸੀਂ ਹੋਰ ਜ਼ਿਆਦਾ ਕੰਮ ਕਰਵਾਵਾਂਗੇ।
ਠੀਕ ਹੈ।